ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਫੀਡ ਫੂਡ ਜਿਹੜੀ ਜਿੰਨੀ ਕੁ ਬਚੀ ਨਾ ਆਪਣੇ ਕੋਲ ਬਾਈ, ਫੀਡ ਖਤਮ ਹੋ ਗਈ ਸੀ। ਤੇ ਪਹਿਲਾਂ ਮੈਂ ਪਾਇਆ ਭੂਰੂ ਨੂੰ ਆਂਡਾ ਇੱਕ। ਤੇ ਇਹ ਭੂਰੂ ਨੂੰ ਆਂਡਾ ਬਾਈ ਆਪਾਂ ਸਿਆਲੋ ਸਿਆਲ ਕਿਤੇ ਸਵੇਰੇ, ਕਿਤੇ ਦੁਪਹਿਰੇ, ਕਿਤੇ ਆਥਣੇ, ਜਦੋਂ ਟਾਈਮ ਜਿਹਾ ਲੱਗਦਾ ਉਦੋਂ ਸਿੱਟ ਲਈਦਾ, ਇੱਕ ਦੋ ਖਾ ਲਈਦਾ। ਤੇ ਫਿਰ ਬਾਈ ਇਹ ਰਾਖੀ ਬਹੁਤ ਵਧੀਆ ਰੱਖਦਾ ਇਹ। ਇਹ ਆਪਣੇ ਮਹਿੰਗੇ ਕੁੱਤਿਆਂ ਨਾਲੋਂ ਬਹੁਤ ਵਧੀਆ ਦੇਸੀ ਕੁੱਤਾ ਆਪਣੇ ਕੋਲ ਇਹ। ਤੇ ਮੁਰਗੀਆਂ ਤੁਸੀਂ ਦੇਖ ਸਕਦੇ ਹੋ ਬਾਈ, ਫੀਡ ਖਤਮ ਹੋਣ ਕਰਕੇ ਥੋੜ੍ਹੀ ਜਿਹੀ ਫੀਡ ਕੇਰਾਂ ਪਾਤੀ ਸੀਗੀ ਇਹਨਾਂ ਨੂੰ, ਤੇ ਫਿਰ ਵੀ ਮੁਰਗੀਆਂ ਭੁੱਖੀਆਂ ਨਾ ਰਹਿ ਜਾਣ। ਤੇ ਗੱਡੀ ਵਾਲੇ ਨੂੰ ਆਪਾਂ ਲਾਇਆ ਵਾ ਸੀ ਫੋਨ, ਗੱਡੀ ਵਾਲਾ ਵੀਰ ਅੱਧ ਚ ਆਈ ਜਾਂਦਾ ਸੀ, ਕਹਿੰਦਾ ਮੈਂ ਆ ਕੇ ਬਾਈ ਤੁਹਾਨੂੰ ਫੋਨ ਕਰ ਦਾਂਗਾ। ਤੇ ਆਹ ਦੇਖੋ, ਆਪਣੇ ਕੋਲੇ ਫੀਡ ਵਾਲੇ ਗੱਟੇ ਜਮੀ ਹੈ ਨਹੀਂ ਸੀ, ਖਤਮ ਹੋ ਗਏ ਸਾਰੇ ਗੱਟੇ, ਇਹਦੇ ਵਿੱਚ ਗੱਟਿਆਂ ਵਿੱਚ ਪਾਤੇ ਸੀਗੇ ਖਾਲੀ ਕਰਕੇ। ਤੇ ਆਪਣੇ ਕੋਲੇ ਅੱਧੀ ਕੁ ਬਾਲਟੀ ਪਈ ਸੀਗੀ ਕੇਰਾਂ, ਉਹਦੇ ਵਿੱਚ ਬਾਜਰਾ ਬੂਜਰਾ ਤੇ ਮੱਕੀ ਮੁੱਕੀ ਬਚੀ ਵੀ ਸੀ, ਉਹ ਵਿੱਚ ਪਾ ਕੇ ਕੇਰਾਂ ਆਪਾਂ ਪਾਤਾ ਸੀਗਾ। ਤੇ ਉਹਨੂੰ ਬਾਈ ਨੂੰ ਫੋਨ ਲਾਇਆ ਸੀ ਬਾਈ, ਮੈਂ ਕਿਹਾ ਵੀ ਬਾਹਲਾ ਹਨੇਰਾ ਨਾ ਕਰੀਂ ਯਾਰ, ਮੈਂ ਕਿਹਾ ਨਾ ਵੀ ਮੁਰਗੀਆਂ ਭੁੱਖੀਆਂ ਰਹਿ ਜਾਂਦੀਆਂ ਗੀਆਂ, ਤੇ ਬਿਨਾਂ ਫੀਡ ਤੋਂ ਤੁਹਾਨੂੰ ਪਤਾ ਖਾਧੇ ਪੀਤੇ ਕਿੱਥੇ ਵਿਚਾਰੀਆਂ ਆਂਡੇ ਦੇਣਗੀਆਂ ਫਿਰ, ਹਨਾ ਇਹ। ਤੇ ਬਾਈ ਨੂੰ ਫੋਨ ਲਾਇਆ ਸੀ, ਕਹਿੰਦਾ ਬਾਈ ਉਹ ਮਾਨਸਾ ਤੋਂ ਆ ਬਾਈ, ਪਹਿਲਾਂ ਆਪਣੇ ਇੱਧਰ ਨਥਾਣੇ ਕੰਨੀ ਲਾਹ ਕੇ ਆਊਗਾ ਫੀਡ, ਉਹ ਨਥਾਣੇ ਤੋਂ ਆਉਂਦਾ ਆਉਂਦਾ ਫਿਰ ਰਾਮਪੁਰ ਮਾਲ ਚੱਕਣਾ ਉਹਨੇ, ਫਿਰ ਆਪਣੇ ਪਿੰਡ ਫੂਲ ਲਾਹ ਕੇ ਜਾਊਗਾ, ਹਨਾ। ਤੇ ਕੇਰਾਂ ਆਪਾਂ ਅੱਧੀ ਕੁ ਬਾਲਟੀ ਇਹਨਾਂ ਨੂੰ ਪਾਤੀ ਸੀ, ਅੱਧੀ ਕੁ ਬਾਲਟੀ ਪਾ ਕੇ ਪਾਣੀ ਪੂਣੀ ਪਾਤਾ ਸੀਗਾ। ਤੇ ਆਪਾਂ ਖੜ੍ਹ ਗਏ ਆਪਣੀ ਪਹੀ ਤੇ ਆ ਕੇ, ਜਿਹੜਾ ਭਾਈ ਰੂਪੇ ਰੋਡ ਵੱਜਦਾ ਬਾਈ ਇਹ। ਤੇ ਇਹ ਸੜਕ ਬਾਈ ਆਪਣੀ ਫੂਲ ਤੋਂ ਲੈ ਕੇ ਗਾਹਾਂ ਭਾਈ ਰੂਪੇ ਤੀਕਰ, ਸਲਾਬਤਪੁਰ ਤੱਕ ਸੜਕ ਬਹੁਤ ਸੋਹਣੀ ਬਣੀ ਹੋਈ ਆ। ਪਹਿਲਾਂ ਅੱਬੜ ਖੱਬੜ ਸੀ ਸੜਕ ਬਾਈ, ਬਹੁਤ ਸੋਹਣੀ ਸੜਕ ਬਣੀ ਹੋਈ ਹੈਗੀ ਇਹ। ਇੱਥੇ ਭੂਰੂ ਵੀ ਬਾਈ ਤੁਹਾਨੂੰ ਦਿਖਾਉਣਾ ਗਾ ਮੈਂ। ਮੈਂ ਭੂਰੂ ਨੂੰ ਆਖਿਆ ਮੈਂ ਗੱਡੀ ਦੇਖ ਕੇ ਆ, ਉਹ ਕਿਤੇ ਉੱਧਰੋਂ ਮੁੜਿਆ ਕਰੇ, ਕਿਤੇ ਉੱਧਰੋਂ ਮੁੜਿਆ ਕਰੇ। ਤੁਹਾਨੂੰ ਅੱਗੇ ਵੀਡੀਓ 'ਚ ਦਿਖਾਊਂਗਾ ਬਾਈ ਮੈਂ। ਬਹੁਤ ਸਿਆਣਾ ਕੁੱਤਾ ਬਾਈ ਯਾਰ, ਅਗਲਾ ਕਹਿੰਦਾ ਮਹਿੰਗੇ ਕੁੱਤੇ ਲਿਆਓ ਜਾਂ ਇਹ ਦੇਸੀ ਕੁੱਤਾ ਆਪਣੇ ਕੋਲੇ ਪਿਓਰ, ਤੇ ਫਾਰਮ ਤੇ ਵੀ ਰਾਖੀ ਰੱਖਦਾ ਤੇ ਉਂਝ ਵੀ ਲਾਡ ਬਹੁਤ ਕਰਦਾ ਵਿਚਾਰਾ ਯਾਰ। ਇਹਨੂੰ ਰੋਟੀ ਪਾਣੀ ਹੋ ਗਿਆ, ਹੋਰ ਹੋ ਗਿਆ, ਆਂਡੇ ਉਂਡੇ ਆਪਾਂ ਪਾ ਦਈਦੇ ਹੈਗੇ। ਚਲੋ ਇੰਨੇ ਨਾਲ ਆਪਣਾ ਕਿਹੜਾ ਕੋਈ ਘਸਦਾ ਹੁੰਦਾ ਨਾ ਵਿਚਾਰਾ, ਇਹ ਤੁਰਿਆ ਫਿਰਦਾ ਸੀ ਠੰਡ ਦੇ ਵਿੱਚ। ਆ ਗਿਆ ਬਾਈ, ਮੈਂ ਉਹਨੂੰ ਆਖਿਆ ਮੈਂ ਤੂੰ ਉੱਥੇ ਜਾ ਕੇ ਆ ਤੇ ਦੇਖ, ਗੱਡੀ ਦੇਖ ਕੇ ਆਇਆ। ਤੇ ਅੱਗੇ ਚੈੱਕ ਕਰਿਓ ਬਾਈ ਕੀ ਕਹਿੰਦਾ ਇਹ। ਹੁਣ ਦੇਖਿਓ ਬਾਈ ਕੀ ਕਹੂਗਾ ਇਹ, ਗੱਡੀ ਆਊਗੀ।
ਊ ਕਰੀਂ, ਗੱਡੀ ਆਊਗੀ। ਊ। ਆਊਗੀ ਗੱਡੀ, ਹੈ ਨਾ?
ਇਹ ਗੱਡੀ ਪੁੱਛਦੇ ਆ ਬਾਈ, ਗੱਡੀ ਆਊਗੀ, ਦੇਖੀ ਕਿਵੇਂ ਕਰਦਾ, ਦੇਖੀ ਜਾਈਂ।
ਕਰੀਂ। ਆਊ।
ਗੱਡੀ ਪੁੱਛਦਾ ਬਾਈ ਮੈਂ ਤਾਂ, ਆਊਗੀ।
ਆਊਗੀ ਗੱਡੀ, ਹੈ ਨਾ?
ਕਿਉਂ? ਇਹ ਰਾਖੀ ਦੇ ਨਾਲ ਨਾਲ ਬਾਈ ਸਿਆਣਾ ਬਹੁਤ ਆ, ਜਿਹਨੂੰ ਪੁੱਛਿਆ ਗੱਡੀ ਆ ਗਈ, ਆਊ ਕਰਦਾ ਸੀਗਾ, ਆਊਗੀ ਗੱਡੀ ਕਹਿੰਦਾ। ਤੇ ਵਾਹਿਗੁਰੂ ਨੇ ਹਰੇਕ ਇਨਸਾਨ ਆ ਚਾਹੇ ਜਾਨਵਰ ਆ, ਹਨਾ, ਆਪਦੀ ਭੁੱਖ ਵਾਸਤੇ ਤੁਰਿਆ ਫਿਰਦਾ ਹੈਗਾ। ਤੇ ਫਾਈਨਲੀ ਆਪਣੀ ਗੱਡੀ ਆ ਗਈ ਸੀ ਬਾਈ, ਆਹ ਆ ਗਈ ਗੱਡੀ। ਇਹਨੂੰ ਆਖਿਆ ਤਾਂ ਪੰਜ ਸੱਤ ਗੱਟੇ ਸੀਗੇ ਫੀਡ ਦੇ, ਪਰ ਬਾਈ ਕਹਿੰਦਾ ਵੀ ਇਹ ਪਿੱਛੋਂ ਸ਼ਾਰਟੇਜ ਆਈ ਪਈ ਆ ਫੀਡ ਦੀ, ਹਜੇ ਆਈ ਨਹੀਂ ਸੀਗੀ। ਤੇ ਆਪਾਂ ਨੂੰ ਫੀਡ ਵੀ ਐਤਕੀਂ ਵਾਰ ਕੰਜਰ ਦਾ ਇਹ ਗੋਦਰੇਜ ਦੀ ਦੇ ਗਿਆ ਫੇਸ ਵਨ, ਆਪਾਂ ਫੀਡ ਹੋਰ ਵਰਤਦੇ ਹੁੰਦੇ ਆਂਗੇ। ਤੇ ਇਹ ਫੀਡ ਦਾ ਕੋਈ ਇੰਨਾ ਉਹ ਤਾਂ ਹੈ ਨਹੀਂ, ਪਰ ਇਹ ਨਾ ਬਾਈ ਬਰੀਕ ਬਾਹਲੀ, ਜਿਹੜੀ ਦੂਜੀ ਹੈਗੀ ਉਹ ਜਿਵੇਂ ਪਕੌੜੀਆਂ ਹੁੰਦੀਆਂ ਬੇਸਣ ਦੀਆਂ, ਐ ਮੋਟੀ ਹੈਗੀ, ਉਹ ਫੀਡ ਤਾਂ ਛੇਤੀ ਖਾਧੀ ਜਾਂਦੀ, ਨਾ ਹਾਜ਼ਮੇ ਛੇਤੀ ਆ ਜਾਂਦੀ, ਨੂਨ ਕਰਾਰੀ ਫੀਡ ਆ ਉਹ। ਤੇ ਇਹ ਫੀਡ ਆਪਾਂ ਨੂੰ ਗੋਦਰੇਜ ਦੇ ਕੇਰਾਂ ਤਿੰਨ ਗੱਟੇ ਸਿੱਟ ਗਿਆ ਸੀਗਾ, ਤੇ ਤਾਂ ਕਰਕੇ ਆਪਾਂ ਘੱਟ ਹੀ ਲੈਤੀ ਇਹ ਤੋਂ ਫੀਡ ਹਜੇ, ਵੀ ਉਹ ਫੀਡ ਦੂਜੀ ਵਧੀਆ ਯਾਰ, ਉਹਦੇ ਨਾਲ ਆਂਡੇ ਉਂਡੇ ਪ੍ਰੋਡਕਸ਼ਨ ਵੀ ਵਧੀਆ ਹੁੰਦੀ, ਨਾਲੇ ਉਹ ਕਰਾਰੀ ਸੀ, ਨੂਨ ਕਰਾਰੀ ਸੀ ਖਾਣ ਦੇ ਵਿੱਚ। ਤੇ ਭੂਰੂ ਚੱਲ ਪਿਆ ਗੱਡੀ ਦੇ ਪਿੱਛੇ ਪਿੱਛੇ।
ਇਹ ਵੀ ਫੀਡ ਲਹਾਊਗਾ ਜਾ ਕੇ ਮੈਨੂੰ ਲੱਗਦਾ ਹੈ। ਆਹ ਦੇਖੋ ਬਾਈ, ਆਹ ਫੀਡ ਸਿੱਟ ਗਏ ਸੀਗੇ ਇਹ। ਤੇ ਜਿਹੜਾ ਬੰਦਾ ਕੋਈ ਵੀ ਬਾਈ ਆਪਣਾ ਭਰਾ ਕੋਈ ਵੀ ਫੀਡ ਇਹ ਪਾਉਂਦਾ ਗੋਦਰੇਜ ਫੇਸ ਵਨ ਆਂਡਿਆਂ ਵਾਸਤੇ, ਜ਼ਰੂਰ ਦੱਸਿਓ ਵੀ ਇਹ ਕਿਵੇਂ ਆ ਗਈ। ਆਪਾਂ ਕੇਰਾਂ ਤਿੰਨ ਕੁ ਗੱਟੇ ਸਟਾਲੇ ਸੀ, ਉਹ ਫੀਡ ਮਿਲੀ ਨਹੀਂ, ਹੈ ਨਾ ਬਾਈ। ਵੀਡੀਓ ਚੰਗੀ ਲੱਗੀ, ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ। ਧੰਨਵਾਦ ਸਾਰਿਆਂ ਦਾ।